BBMB ਹਸਪਤਾਲ ਦੇ ਵਿੱਚ ਸੇਵਾ ਨਿਭਾ ਰਹੇ ਸਰਜਨ ਸੰਦੀਪ ਸ਼ਰਮਾ ਨੇ BBMB ਦੇ ਕੁਝ ਮੁਲਾਜ਼ਮਾਂ ਅਤੇ ਯੂਨੀਅਨ ਆਗੂਆਂ ਵੱਲੋਂ ਉਹਨਾਂ ਦੇ ਉੱਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ। ਗੱਲਬਾਤ ਕਰਦਿਆਂ ਡਾਕਟਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਕੁਝ ਕਾਗਜ਼ਾਂ ਦੇ ਉੱਤੇ ਸਾਈਨ ਕਰਨ ਨੂੰ ਲੈ ਕੇ BBMB ਦੇ ਕੁਝ ਆਗੂਆਂ ਅਤੇ ਮੁਲਾਜ਼ਮਾਂ ਨੇ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਅਤੇ ਉਹਨਾਂ ਦੀ ਕੁੱਟਮਾਰ ਕੀਤੀ, ਜਿਸ ਸੰਬੰਧੀ ਉਹਨਾਂ ਵੱਲੋਂ ਇੱਕ ਸ਼ਿਕਾਇਤ ਨੰਗਲ ਥਾਣੇ ਦੇ ਵਿੱਚ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਮੁਲਾਜ਼ਮ ਆਗੂ ਵਿਨੋਦ ਭੱਟੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਡਾਕਟਰ ਦੇ ਖਿਲਾਫ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸਨ ਤੇ ਉਹ ਡਾਕਟਰ ਦੇ ਨਾਲ ਗੱਲਬਾਤ ਕਰਨ ਦੇ ਲਈ ਗਏ ਸਨ, ਪਰ ਡਾਕਟਰ ਵੱਲੋਂ ਜੋ ਵੀ ਇਲਜ਼ਾਮ ਲਗਾਏ ਗਏ ਹਨ, ਉਹ ਸਾਰੇ ਝੂਠੇ ਅਤੇ ਬੇਬੁਨਿਆਦ ਹਨ। ਉਹਨਾਂ ਕਿਹਾ ਕਿ ਹਸਪਤਾਲ ਦੇ ਵਿੱਚ ਕੈਮਰੇ ਲੱਗੇ ਹਨ, ਜਿਨ੍ਹਾਂ ਦੀ ਜਾਂਚ ਕਰਕੇ ਸਾਰੇ ਮਾਮਲੇ ਦਾ ਪਤਾ ਕੀਤਾ ਜਾ ਸਕਦਾ ਹੈ। ਜਦੋਂ ਇਸ ਮਾਮਲੇ ਨੂੰ ਲੈ ਕੇ BBMB chief CP Singh ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਕੋਲ BBMB ਹਸਪਤਾਲ ਦੇ PMO madam Shalini Chaudhary ਪਹੁੰਚਣ ਤੇ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਹਸਪਤਾਲ ਦੇ PMO madam Shalini Chaudhary ਨੇ ਕਿਹਾ ਕਿ ਘਟਨਾ ਦੇ ਸਮੇਂ ਉਹ ਹਸਪਤਾਲ ਦੇ ਵਿੱਚ ਮੌਜੂਦ ਨਹੀਂ ਸਨ ਤੇ ਜਿਵੇਂ ਹੀ ਉਹਨਾਂ ਨੂੰ ਘਟਨਾ ਦਾ ਪਤਾ ਚੱਲਿਆ, ਉਹ ਤੁਰੰਤ ਮੌਕੇ ਉੱਤੇ ਪਹੁੰਚੇ ਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਨੂੰ ਲੈ ਕੇ DSP Nangal Kulbir Singh Thakkar ਨੇ ਕਿਹਾ ਕਿ ਇਸ ਮਾਮਲੇ ਸੰਬੰਧੀ ਉਹਨਾਂ ਨੂੰ ਸ਼ਿਕਾਇਤ ਪ੍ਰਾਪਤ ਹੋਈ ਹੈ ਤੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੈਂ ਅੱਜ ਸਵੇਰੇ 8 ਵਜੇ OPD ਵਿੱਚ ਆ ਗਿਆ ਸੀਗਾ। 8 ਤੋਂ ਲੈ ਕੇ 10 ਵਜੇ ਤੱਕ ਮੇਰੀ OPD ਸੀ। ਅੱਜ ਮੇਰੇ ਚਾਰ ਮੇਜਰ ਆਪਰੇਟ ਸੀਗੇ, ਜਿਹਦੇ ਵਿੱਚ ਇੱਕ ਲੈਪਰੋਟਮੀ ਸੀਗੀ, ਕਿਸੇ ਮਰੀਜ਼ ਦੀ ਪੇਟ ਦੀ ਆਂਤ ਰੁਕੀ ਹੋਈ ਸੀ, ਉਹਦਾ ਇੱਕ ਵੱਡਾ ਆਪਰੇਸ਼ਨ ਕਰਨਾ ਸੀਗਾ। ਤੇ ਕੱਲ ਵੀ ਮੇਰੀ ਜਿਹੜੀ ਆਪਣੇ OT ਹੈ, ਉਹ ਆਪਣੇ ਕੀ ਕਹਿੰਦੇ ਹੁੰਦੇ ਸ਼ਾਮੀ 6 ਵਜੇ ਖਤਮ ਹੋਈ ਸੀਗੀ। ਤੇ ਕੱਲ ਦਾ ਦਿਨ ਵੀ ਮੇਰਾ ਵਿਅਸਤ ਸੀ ਤੇ ਅੱਜ ਦਾ ਦਿਨ ਵੀ ਮੇਰਾ ਪਲਾਨ ਸਾਰਾ ਆਪਰੇਸ਼ਨ ਡੇ ਹੀ ਸੀ ਅੱਜ ਮੇਰਾ। ਤੇ ਕੱਲ ਕੋਈ ਮੇਰੇ ਪਿੱਛੋਂ ਕੋਈ ਬਿੱਲ ਵਗੈਰਾ ਸਾਈਨ ਕੋਈ ਕਰਵਾਉਣ ਆਏ ਹੋਣੇ ਆ ਤੇ ਮੈਂ ਇੱਥੇ ਅਵੇਲੇਬਲ ਨਹੀਂ ਸੀ। ਉਹ ਆਪਣਾ ਬਿੱਲ ਜਿਹੜਾ ਹੈਗਾ ਉਹ ਇੱਥੇ ਛੱਡ ਗਏ ਸੀਗੇ। ਤੇ ਉਹ ਜਿਵੇਂ ਮੈਂ ਆਪਣੀ OPD ਖਤਮ ਕਰਕੇ ਚੱਲਾਂ ਤੇ ਉਸ ਤੋਂ ਬਾਅਦ ਮੈਂ ਆਪਣੀ OPD ਦੇ ਕਮਰੇ ਚੋਂ ਬਾਹਰ ਨਿਕਲਿਆ ਤੇ ਇੱਕ ਬੰਦਾ ਆਇਆ ਕਿ ਡਾਕਟਰ ਸਾਹਿਬ, ਮੈਂ ਇੱਕ ਬਿੱਲ ਜਿਹੜਾ ਸੀ ਉਹ ਸਾਈਨ ਕਰਨ ਲਈ ਤੁਹਾਡੇ ਕੋਲ ਦੇ ਗਿਆ ਸੀਗਾ। ਤੇ ਮੈਂ ਉਹਨੂੰ ਬੜੇ ਪਿਆਰ ਨਾਲ ਕਿਹਾ ਕਿ ਬਾਈ, ਮੇਰੇ ਧਿਆਨ ਦੇ ਵਿੱਚ ਨਹੀਂ ਹੈ, ਠੀਕ ਹੈ ਨਾ, ਹਨਾ, ਤੇ ਮੈਂ ਇੱਕ ਮੇਜਰ ਆਪਰੇਸ਼ਨ ਕਰਨ ਜਾ ਰਿਹਾ ਹਾਂ ਤੇ ਤੁਸੀਂ ਕੀ ਕਹਿੰਦੇ ਹੁੰਦੇ ਪਲੀਜ਼ ਰਿਕੁਐਸਟ ਹੈ, ਕੱਲ ਨੂੰ ਜੋ ਵੀ ਹੋਊਗਾ ਮੈਂ ਤੁਹਾਡਾ ਕਰ ਦੂੰਗਾ, ਠੀਕ ਹੈ। ਬਸ ਇੰਨੀ ਗੱਲ ਹੋਈ ਤੇ ਉਹ ਮੈਂ ਹਲੇ ਚਾਰ ਕਦਮ ਹੀ ਪੱਟੇ ਸੀਗੇ, ਇੱਥੇ ਕੋਈ ਯੂਨੀਅਨ ਦੇ ਬੰਦੇ ਆਏ ਮੇਰੇ ਕੋਲ, ਰਾਜਾ ਇੱਕ ਤੇ ਨਾਲ ਵਿਨੋਦ ਭੱਟੀ, ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਔਰ ਕੀ ਕਹਿੰਦੇ ਉਹਨੇ ਮੇਰੇ ਨਾਲ ਮੈਨ ਹੈਂਡਲਿੰਗ ਕੀਤੀ ਔਰ ਮੇਰੇ ਉੱਤੇ ਇਹਨਾਂ ਨੇ ਹੱਥ ਚੱਕਿਆ। ਇਹ ਪਹਿਲਾਂ ਹੀ ਪਲਾਨ ਕਰਕੇ ਆਏ ਹੋਏ ਸੀ ਸਾਰਾ ਕੁਝ, ਠੀਕ ਹੈ। ਇਹਨਾਂ ਦਾ I don't know Ki motive ਸੀਗਾ, ਹਨਾ। ਔਰ ਕੀ ਕਹਿੰਦੇ ਹੁੰਦੇ ਆ, ਇੱਥੇ ਦੇ ਜੋ ਵੀ ਮੇਰੀ OPD ਦੇ ਵਿੱਚ ਆਸ-ਪਾਸ ਲੋਕੀ ਖੜੇ ਸੀ, ਦਿਖਾਣ ਲਈ ਮੈਨੂੰ ਖੜੇ ਸੀਗੇ, ਉਹ ਇਸ ਚੀਜ਼ ਦੇ ਗਵਾਹ ਨੇ ਕਿ ਇਹਨਾਂ ਨੇ, ਡਾਕਟਰ ਸਾਹਿਬ ਬਾਹਰ ਨਿਕਲੇ ਤਾਂ ਇਹਨਾਂ ਨੇ ਇੱਕਦਮ ਅਚਾਨਕ ਡਾਕਟਰ ਸਾਹਿਬ ਤੇ ਹਮਲਾ ਕੀਤਾ।
ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਸਰ?
ਮੇਰੇ ਵੱਲੋਂ ਪੁਲਿਸ ਨੂੰ ਰਿਕੁਐਸਟ ਦਿੱਤੀ ਗਈ ਹੈ ਕਿ FIR launch ਕੀਤੀ ਜਾਵੇ ਇਹਨਾਂ ਦੇ ਖਿਲਾਫ। ਇਹ ਦੇਖੋ, ਇੱਕ ਤਰ੍ਹਾਂ ਦੀ ਮੈਨੂੰ ਇਹ ਗੁੰਡਾਗਰਦੀ ਲੱਗੀ, ਇਹ ਚੀਜ਼ ਗਲਤ ਹੈ, ਠੀਕ ਹੈ ਨਾ, ਕਿ ਨਾ ਮੇਰਾ ਇਹਨਾਂ ਨਾਲ ਕੋਈ ਇਸ਼ੂ ਹੈਗਾ, ਨਾ ਕੋਈ ਹੈਗਾ। ਤੁਸੀਂ ਐਵੇਂ ਤਾਂ ਕੋਈ ਵੀ ਸੇਫ ਨਹੀਂ ਹੈਗਾ।
ਸਰ, BBMB ਦੇ ਉੱਚ ਅਧਿਕਾਰੀਆਂ ਨੂੰ ਵੀ ਸ਼ਿਕਾਇਤ ਤੁਸੀਂ ਕੀਤੀ ਹੋਈ ਸੀ?
ਹਾਂਜੀ, ਮੈਂ BBMB ਦੇ ਉੱਚ ਅਧਿਕਾਰੀ, ਆਪਣੇ PMO madam, ਆਪਣੇ ਚੀਫ ਸਰ ਸਾਰਿਆਂ ਨੂੰ ਔਰ ਜਿਹੜੇ ਦੂਸਰੇ ਆਪਣੇ ਐਡੀਸ਼ਨਲ ਚੀਫ ਨੇ, ਉਹਨਾਂ ਨੂੰ ਵੀ ਮੈਂ ਸਾਰੀ ਇਹ ਆਪਣਾ ਬਿਆਨ ਕਰ ਚੁੱਕਾ ਹਾਂ ਕਿ ਮੇਰੇ ਨਾਲ ਇਦਾਂ ਹੋਇਆ ਹੈ। ਦੇਖੋ, BBMB ਹਸਪੀਟਲ ਦੇ ਵਿੱਚ ਐਟਲੀਸਟ ਮੇਰੇ 40 ਤੋਂ 50 ਮਰੀਜ਼ ਦਾਖਲ ਹੁੰਦੇ ਰਹਿੰਦੇ ਨੇ। ਮੈਂ ਬੜੀ ਇਮਾਨਦਾਰੀ ਦੇ ਨਾਲ ਇੱਥੇ ਦਿਨ ਰਾਤ ਸੇਵਾਵਾਂ ਦਿੰਦਾ ਹਾਂ। ਈਵਨ ਕਿ ਕੋਈ ਵੀ ਔਖਾ ਸੌਖਾ ਕੇਸ ਹੋਵੇ, ਮੈਂ ਉਹਨੂੰ ਹਮੇਸ਼ਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਜੇ ਮੇਰੇ ਨਾਲ ਹੀ ਇਹ ਸਭ ਕੁਝ ਹੋ ਰਿਹਾ ਹੈ ਤੇ ਇਹ ਚੀਜ਼ ਮੈਨੂੰ ਗਲਤ ਲੱਗੀ।
ਸਰ, ਉਹ ਕਹਿੰਦੇ ਵੀ ਡਾਕਟਰ ਸਾਹਿਬ ਜਲਦੀ ਹਾਈਪਰ ਹੋ ਜਾਂਦੇ ਆ, ਇੱਕ ਕਰਮਚਾਰੀ ਥੱਪੜ ਥੱਪੜ ਹੀ ਮਾਰਿਆ ਸੀ, ਇਦਾਂ ਦੱਸ ਰਹੇ।
ਸਰ, ਇਹੋ ਜਿਹੀ ਤਾਂ ਮੇਰੀ ਗੱਲ ਸੁਣੋ, ਹੁਣ ਗੱਲ ਇਹ ਹੈ ਕਿ ਉਹ ਤਾਂ ਇਹ ਵੀ ਕਹਿ ਰਹੇ ਨੇ ਡਾਕਟਰ ਸਾਹਿਬ ਗਲਤੀ ਹੋ ਗਈ, ਕੰਪਰੋਮਾਈਜ਼ ਕਰ ਲਓ, ਠੀਕ ਹੈ ਨਾ। ਇਹ ਤਾਂ ਮਤਲਬ ਕਿ ਉਹ ਕੀ ਕਹਿੰਦੇ ਹੁੰਦੇ ਨਾ ਕਿ ਹੁਣ ਮਤਲਬ ਕਿ ਇਹ ਹੁਣ ਤਾਂ ਹੁਣ ਐਗਜ਼ਿਟ ਵਾਲੇ ਬਹਾਨੇ ਨੇ, ਠੀਕ ਹੈ ਹਨਾ, ਕਿ ਤੁਸੀਂ ਉਹਨਾਂ ਨੂੰ ਦੱਸੋ ਕਿ ਇਹਨਾਂ ਦੇ ਥੱਪੜ ਮਾਰਿਆ, ਹਨਾ। ਹੁਣ
ਤੇ ਹੁਣ ਡਾਕਟਰ ਵੀ ਸਟ੍ਰਾਈਕ ਵਗੈਰਾ ਤੇ ਜਾ ਰਹੇ ਨੇ?
BBMB ਦੇ ਸਾਰੇ ਡਾਕਟਰਸ ਜਿਹੜੇ ਹੈਗੇ, emergency as well as OPD ਔਰ IPD, ਸਾਰਾ ਕੁਝ ਜਿਹੜਾ ਹੈਗਾ ਉਹ ਇਨਡੈਫੀਨਿਟਲੀ ਸਟ੍ਰਾਈਕ ਤੇ ਜਾ ਚੁੱਕਾ ਹੈ।
ਜਾ ਚੁੱਕਾ। ਤੁਸੀਂ ਕੰਮ ਕਰ ਰਹੇ ਹੋ?
ਹਾਂਜੀ, ਨਹੀਂ, ਮੈਂ ਕੰਮ ਨਹੀਂ ਕਰ ਰਿਹਾ, ਮੈਂ ਜਸਟ ਆਪਣੇ ਆਫਿਸ ਵੈਸੇ ਬੈਠਾ ਹੋਇਆ ਆ, ਠੀਕ ਹੈ। ਤੇ ਮੈਂ ਚਾਹੁੰਦਾ ਹਾਂ ਕਿ ਥੋੜਾ ਜਿਹਾ ਇਸ ਤੇ ਸਟ੍ਰਿਕਟ ਜਿਹੜਾ ਹੈਗਾ ਉਹ ਐਕਸ਼ਨ ਲਿਆ ਜਾਵੇ। ਤਾਂ ਮੈਂ ਸਿਰਫ ਵੇਟ ਹੀ ਕਰ ਰਿਹਾ ਹੈ ਕਿ ਲਾਈਕ ਕਿ ਇਹਨਾਂ ਨੂੰ ਮਤਲਬ ਕਿ ਇਦਾਂ ਕਿਸੇ ਗਜ਼ਟਿਡ ਅਫਸਰ ਤੇ ਪਲੀਜ਼ ਇਦਾਂ ਹੱਥ ਨਹੀਂ ਚੱਕਣਾ ਚਾਹੀਦਾ।
ਹਾਂਜੀ ਭਾਜੀ, ਕੀ ਇਨਸੀਡੈਂਟ ਹੋਇਆ? ਉਹ ਆਪਣਾ ਇੱਕ ਹਸਪੀਟਲ ਦੇ ਵਿੱਚ ਡਾਕਟਰ ਵੱਲੋਂ ਤੁਹਾਡੇ ਉੱਪਰ ਇਲਜ਼ਾਮ ਲਗਾਏ ਗਏ।
ਐਕਚੁਅਲ ਜਿਹੜੇ ਡਾਕਟਰ ਦੇ ਇਲਜ਼ਾਮ ਆ ਪਹਿਲਾਂ ਤਾਂ ਉਹ ਬਿਲਕੁਲ ਸਾਰੇ ਝੂਠੇ ਆ, ਨਿਰਾਧਾਰ ਹੈ। ਕੋਈ ਉਹਦੇ ਨਾਲ ਅਸੀਂ ਮੈਨ ਹੈਂਡਲਿੰਗ ਨਹੀਂ ਕੀਤੀ, ਕੋਈ ਉਹਦੇ ਨਾਲ ਕੁਛ ਨਹੀਂ ਹੋਇਆ। ਉਹਨਾਂ ਨਾਲ ਬਹਿਸ ਬਸਾਈ ਹੋਈ ਸਾਡੀ। ਉਹਦਾ ਕਾਰਨ ਸੀਗਾ ਕਿ ਇੱਕ ਬਿੱਲ ਸੀਗੇ, ਕੋਈ ਮੈਡੀਕਲ ਬਿੱਲ, ਕਾਫੀ ਦਿਨ ਤੋਂ ਨਾ ਉਹ ਕਰ ਨਹੀਂ ਰਿਹਾ ਸੀ ਸਾਈਨ। ਉਹ ਬੰਦੇ ਜਿਹੜੇ ਆਏ ਸੀਗੇ ਸਾਈਨ ਕਰਵਾਉਣ ਵਾਸਤੇ, ਉਹਨਾਂ ਨੇ ਸਾਡੇ ਜਨਰਲ ਸੈਕਟਰੀ ਰਾਜਾ ਸਿੰਘ ਹੈ, ਉਹਨਾਂ ਨੂੰ ਕਿਹਾ ਵੀ ਸਾਈਨ ਕਰਵਾ ਦਿਓ ਡਾਕਟਰ ਤੋਂ। ਰਾਜਾ ਸਿੰਘ ਜੀ ਗਏ ਸਾਡੇ ਸਾਈਨ ਕਰਵਾਉਣ। ਉਹ ਰਾਜਾ ਸਿੰਘ ਨਾਲ ਉਹਨੇ ਕਾਫੀ ਮਿਸਬਿਹੇਵ ਕੀਤਾ, ਕਾਫੀ ਉਹਨਾਂ ਨੂੰ ਘੱਟ ਵੱਧ ਬੋਲੇ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਮੈਂ ਗਿਆ ਤੇ ਮੈਂ ਜਾ ਕੇ ਪੁੱਛਿਆ ਉਹਨਾਂ ਨੂੰ ਵੀ ਡਾਕਟਰ ਸਾਹਿਬ ਕੀ ਗੱਲ ਹੋਈ, ਵੀ ਇੱਦਾਂ ਕਾਹਨੂੰ ਤੁਸੀਂ ਇੰਨੇ ਗੁੱਸੇ 'ਚ ਹੋ ਗਏ? ਤੇ ਉਹ ਮੇਰੇ ਨਾਲ ਵੀ ਉਹਨਾਂ ਨੇ ਮਿਸਬਿਹੇਵ ਕੀਤਾ ਤੇ ਉੱਥੇ ਫਿਰ ਉਸ ਮਿਸਬਿਹੇਵ ਦੇ ਚੱਕਰ ਦੇ ਵਿੱਚ ਉੱਥੇ ਬਹਿਸ ਬਸਾਈ ਹੋ ਗਈ।
ਬਹਿਸ ਬਹਿਸਾਈ ਜ਼ਿਆਦਾ ਹੋ ਗਈ। ਡਾਕਟਰ ਨੇ ਵੀ ਬਹੁਤ ਕੁਝ ਕਿਹਾ, ਅਸੀਂ ਵੀ ਸਭ ਤੋਂ ਵੀ ਕਾਫੀ ਕੁਝ ਕਿਹਾ ਹੋਇਆ। ਡਾਕਟਰ ਸਾਡੇ ਯਾਨੀ ਪਰਸਨਲੀ ਚਲ ਗਿਆ ਸਾਡੇ ਤੇ। ਤੇ ਜਿਹੜਾ ਡਾਕਟਰ ਨੇ ਇਲਜ਼ਾਮ ਲਗਾਇਆ ਵੀ ਮੈਨੂੰ ਥੱਪੜ ਮਾਰੇ, ਐਸਾ ਕੁਝ ਨਹੀਂ ਹੋਇਆ, ਕਿਉਂਕਿ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ, ਉਹ ਚੈੱਕ ਕੀਤੇ ਜਾ ਸਕਦੇ, ਉਹਨਾਂ 'ਚ ਸਭ ਕੁਝ ਸਪਸ਼ਟ ਹੋ ਜਾਣਾ। ਇਸ ਡਾਕਟਰ ਦੇ ਕੰਪਲੇਂਟਾਂ ਬਹੁਤ ਸੀਗੀਆਂ, ਜਿਹੜੇ ਕਿ 7-8 ਲੋਕ ਉੱਥੇ ਹੀ ਸੀਗੇ ਖੜੇ, ਜਿਨ੍ਹਾਂ ਨੇ ਉਸੇ ਟਾਈਮ ਕੰਪਲੇਂਟ ਕੀਤੀ ਪੀਐਮਓ ਨੂੰ ਵੀ ਸਾਡੇ ਨਾਲ ਆਹ ਹੋਇਆ, ਸਾਡੇ ਨਾਲ ਆਹ ਹੋਇਆ, ਸਾਡੇ ਨਾਲ ਆਹ ਹੋਇਆ, ਸਾਡੇ ਨਾਲ ਮਿਸਬਿਹੇਵ ਕੀਤਾ। ਲੇਡੀਜ਼ ਵੀ ਸੀਗੀਆਂ, ਲੇਡੀਜ਼ ਨਾਲ ਵੀ ਮਿਸਬਿਹੇਵ ਕੀਤਾ ਉਹਨੇ। ਤੇ ਇਸ ਕਰਕੇ ਡਾਕਟਰ ਦਾ ਇਹਦਾ ਇਹ ਰਵੱਈਆ ਹੈ ਕਿ ਇੱਕ ਜੇ ਅਪੈਂਡਿਕਸ ਦਾ ਆਪਰੇਸ਼ਨ 48,000 ਰੁਪਏ ਚ ਪਵੇ ਤੇ ਹਸਪੀਟਲ 'ਚ ਲੁੱਟ ਸ਼ਰੇਆਮ ਹੋ ਰਹੀ ਹੈ ਔਰ ਇਸ ਡਾਕਟਰ ਵੱਲੋਂ ਹੋ ਰਹੀ ਹੈ। ਅਸੀਂ ਕਈ ਵਾਰ ਇਸ ਡਾਕਟਰ ਨੂੰ ਕਿਹਾ ਵੀ ਡਾਕਟਰ ਸਾਹਿਬ, ਇਹ ਕੰਮ ਨਾ ਕਰੋ ਇਦਾਂ ਦਾ, ਥੋੜਾ ਤੁਸੀਂ ਨੂੰ ਹੱਥ ਹੌਲਾ ਰੱਖੋ, ਪਰ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਇਆ। 50-50 ਹਜ਼ਾਰ ਰੁਪਇਆ, 40-40 ਹਜ਼ਾਰ ਰੁਪਇਆ ਬਿੱਲ ਲੋਕਾਂ ਦੇ ਬਣਿਆ ਕਰਦੇ ਛੋਟੇ ਛੋਟੇ ਆਪਰੇਸ਼ਨਾਂ ਦੇ। ਤੇ ਇਸ ਕਰਕੇ ਡਾਕਟਰ ਨੇ ਇੱਕ ਪੱਕਾ ਫਿਕਸ ਰੱਖਿਆ ਹੋਇਆ, ਇੱਕ ਲੈਬੋਰਟਰੀ ਦਾ ਨਾਮ ਲੈਂਦਾ ਉਹ ਵੀ ਉੱਥੋਂ ਹੀ ਟੈਸਟ ਕਰਾ ਕੇ ਲਿਆਓ ਤੇ ਮੈਂ ਹੋਰ ਕੋਈ ਟੈਸਟ ਤੁਹਾਡੇ ਦੇਖਣੇ ਨਹੀਂ ਹੈ। ਅਲਟਰਾਸਾਊਂਡ ਦਾ ਵੀ ਇਸ ਤਰ੍ਹਾਂ ਹੀ ਹੈ ਵੀ ਇੱਕ ਜਗ੍ਹਾ ਤੋਂ ਅਲਟਰਾਸਾਊਂਡ, ਉੱਥੇ ਤਾਂ ਹੀ ਅਲਟਰਾਸਾਊਂਡ ਮੰਗਦੇ ਹੋ ਤੇ ਵੀ ਹੋਰ ਕੋਈ ਅਲਟਰਾਸਾਊਂਡ ਵੀ ਨਹੀਂ ਮੈਂ ਦੇਖਣਾ। ਸੋ ਇਸ ਕਰਕੇ ਟੈਸਟ ਵੀ ਅਨਸੈਸਰੀ ਲਿਖੇ ਜਾਂਦੇ, ਵੀ ਦਵਾਈਆਂ ਅਨਸੈਸਰੀ ਲਿਖੀਆਂ ਜਾਂਦੀਆਂ। ਇੱਕ ਹੁਣ ਉੱਥੇ ਸੀਗੇ ਪੇਸ਼ੈਂਟ, ਉਹਦੇ ਪੇਸ਼ੈਂਟ ਦੀ ਡੈਥ ਹੋ ਗਈ, ਉਹ ਕਾਫੀ ਲਿਫਾਫਾ ਭਰਿਆ ਬਸ ਸੀਗਾ ਉਹਨਾਂ ਦਾ ਦਵਾਈਆਂ ਦਾ। ਉਹ ਕਹਿੰਦੇ ਦਵਾਈਆਂ ਵਰਤੀਆਂ ਨਹੀਂ ਸਾਡੀਆਂ, ਇਹ ਮੰਗਵਾ ਲਈਆਂ ਸਾਤੋਂ। ਇਸ ਕਰਕੇ ਬੜਾ ਵੱਡਾ ਇੱਕ ਮੈਡੀਕਲ ਘੁਟਾਲਾ ਇਹਨਾਂ ਦਾ ਤੇ ਅਸੀਂ ਇਹਦੇ ਖਿਲਾਫ ਬੋਲਦੇ ਰਹੇ ਹਾਂ ਔਰ ਇਸ ਕਰਕੇ ਡਾਕਟਰ ਜਿਹੜਾ ਹੈ ਸਾਡੇ ਖਿਲਾਫ ਹੈ ਕਿ ਉਹਦੇ ਭ੍ਰਿਸ਼ਟਾਚਾਰ ਕਰਕੇ ਅਸੀਂ ਬੋਲਦੇ ਹਾਂ ਉਹਦੇ ਖਿਲਾਫ, ਤਾਂ ਇਹ ਸਾਡੇ ਖਿਲਾਫ ਹੈ। ਇਸ ਕਰਕੇ ਕੋਈ ਬਾਕੀ ਉਹਦੇ ਨਾਲ ਕੋਈ ਇਦਾਂ ਦਾ ਨਹੀਂ ਹੋਇਆ ਇਨਸੀਡੈਂਟ ਵੀ ਉਹਦੇ ਨਾਲ ਅਸੀਂ ਕੋਈ ਹੱਥੋਂ ਪਾਈ ਕੀਤੀ ਹੋਵੇ।
आज पहले बताइए, हॉस्पिटल में जो लड़ाई हुई है, क्या मामला है, क्या जानकारी आपके ध्यान में आई है, डिटेल में बता दो थोड़ा सा।
देखिए, लड़ाई के टाइम में मैं खुद मौजूद नहीं थी, पर मैंने सुना कि काफ़ी लोग इकट्ठे हो गए थे और जो हमारे सर्जन हैं डॉक्टर संदीप, उनके साथ कुछ लड़ाई झगड़े हुए हैं और वो बात शुरू हुई थी, कोई बिल नहीं निकाला था, तो वो मैंने सॉर्ट आउट करवा दिया है कि बिल निकाल दे। और किस हद तक हुई, मैं दोनों पार्टीज को सुन रही हूँ, फिर मैं आपको फाइनल बयान दूंगी।
ये स्ट्राइक को लेकर जो हुआ है, एक्शन लिया है, इसके बारे में क्या कहना चाहेंगे, जो उन्होंने सबने स्ट्राइक कर दी है?
वो डॉक्टर्स फिर एजिटेटेड हैं। डॉक्टर संदीप ने ये बोला है कि उनके ऊपर पेट में घूसा मारा और हाथापाई हुई, तो फिर इस संदर्भ में फिर सारे डॉक्टर्स ने इमरजेंसी और ओपीडी सस्पेंड करने की और स्ट्राइक पे जाने की धमकी दी है।
आपसे बात हुई डॉक्टरों की?
मेरी अभी पर्सनली डायरेक्ट बात नहीं हुई डॉक्टर्स से, मैंने सुना ही है।
एक कैमरे नहीं चल रहे मैडम, उसके बारे में क्या स्टेटस है आपका?
कैमरे के लिए हम तो बहुत पहले से जागरूक हैं। हमने मुख्य अभियंता दफ्तर को भी लिखा हुआ है और पुराने जो कैमरे हैं वो इलेक्ट्रिकल दफ्तर से शुरू करवाए जाने के लिए बहुत प्रेशर बना रहे हैं और हम और भी कैमरे इंस्टॉल कर रहे हैं। जल्दी अभी प्रोसेस में जल्दी इंस्टॉल कर दिए जाएंगे।
आपकी तरफ से शिकायत गई है कुछ पुलिस को?
नहीं, मेरी तरफ से पर्सनली कोई शिकायत नहीं गई।
आपकी तरफ से कोई एक्शन है इस मामले को लेकर?
हम पूरी सुनवाई करेंगे और फिर मुख्य अभियंता से मीटिंग करके और फाइनल कंक्लूजन पे पहुंच के हम आपको बताएंगे।
BBMB ਦੇ ਹਸਪੀਟਲ ਦੇ ਵਿੱਚ ਡਾਕਟਰ ਦੇ ਨਾਲ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਪੀਐਮਓ ਨਾਲ ਮੇਰੀ ਵੈਸੇ ਗੱਲਬਾਤ ਹੋਈ ਹੈ। ਸਾਡੇ ਪੀਐਮਓ ਸਾਹਿਬ ਨੇ ਹਜੇ ਸਾਡੇ ਚੀਫ ਆਫਿਸ ਦੇ ਵਿੱਚ ਹਜੇ ਕੋਈ ਰਿਪੋਰਟ ਨਹੀਂ ਭੇਜੀ ਹੈਗੀ। ਪੂਰੀ ਰਿਪੋਰਟ ਦੇਖ ਕੇ ਅਸੀਂ ਉਹਨੂੰ ਜਾਣ ਪਾਵਾਂਗੇ। ਉਹਨਾਂ ਨੇ ਦੱਸਿਆ ਕਿ ਉੱਥੇ ਕੋਈ ਇੰਸੀਡੈਂਟ ਹੋਇਆ, ਕੋਈ ਡਾਕਟਰਸ ਦੀ ਤੇ ਕੁਛ ਲੋਕਾਂ ਦੇ ਨਾਲ ਉਹਨਾਂ ਨਾਲ ਉੱਥੇ ਕੁਛ ਮਿਸਹੈਂਡਲਿੰਗ, ਕੋਈ ਇਸ ਤਰ੍ਹਾਂ ਦਾ ਐਪੀਸੋਡ ਦੱਸ ਰਹੇ ਹੈਗੇ ਆ। ਪੂਰੀ ਰਿਪੋਰਟ ਸਾਡੇ ਕੋਲ ਜਦੋਂ ਆ ਜਾਊਗੀ, ਉਹਦੇ ਬੇਸ 'ਤੇ ਅਸੀਂ ਜੋ ਅਗਰ ਕੋਈ ਇਹੋ ਜਿਹਾ ਕੋਈ ਕਸੂਰਵਾਰ ਬੰਦਾ ਹੈ, ਅਗਰ ਕੋਈ ਕਿਸੇ ਨੇ ਕੋਈ ਡਿਊਟੀ ਟਾਈਮ 'ਤੇ ਗਲਤ ਡਾਕਟਰ ਸਾਹਿਬ ਨੂੰ ਕੋਈ ਗਲਤ ਕੋਈ ਮਿਸਹੈਂਡਲਿੰਗ ਹੋਈ ਆ ਜਾਂ ਦੋਨਾਂ ਪੱਖਾਂ ਨੂੰ ਸੁਣ ਕੇ ਅਸੀਂ ਉਹ ਬਣਦੀ ਕਾਰਵਾਈ ਕਰਾਂਗੇ।
ਮਾਮਲਾ ਥਾਣੇ 'ਚ ਵੀ ਪਹੁੰਚ ਗਿਆ ਸਰ, ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਜੀ, ਕੀ ਕਹਿਣਾ ਚਾਹੋਗੇ?
ਇਹ ਤੁਹਾਡੇ ਜ਼ਰੀਏ ਮੈਨੂੰ ਪਤਾ ਲੱਗ ਰਿਹਾ ਹੈਗਾ ਵੀ ਮਗਰ ਮਾਮਲਾ ਉੱਥੇ ਹੈਗਾ। ਬੇਸਿਕਲੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਹੈਗਾ, ਸਾਡੇ ਕੋਲ ਇਹ ਰਿਪੋਰਟ ਹਜੇ ਪੀਐਮਓ ਵੱਲੋਂ ਆਉਣੀ ਬਾਕੀ ਹੈ।
ਸਰ, ਡਾਕਟਰਸ ਨਾ ਹੜਤਾਲ ਤੇ ਚਲੇ ਗਏ। BBMB ਦਾ ਇੱਕ ਵੱਡਾ ਹਸਪੀਟਲ ਹੈ, ਇਲਾਕੇ ਨੂੰ ਇੱਥੋਂ ਬਹੁਤ ਸਿਹਤ ਸੁਵਿਧਾ ਜੋ ਮਿਲਦੀਆਂ ਇੱਥੋਂ ਮਿਲਦੀਆਂ। ਇਹਦੇ ਬਾਰੇ ਕੋਈ ਤੁਰੰਤ ਤੁਹਾਡੇ ਵੱਲੋਂ ਕੋਈ ਤੁਰੰਤ ਐਕਸ਼ਨ ਹੈ ਜਾਂ ਕੁਝ ਹੈ ਵੀ ਇਹਨਾਂ ਨੂੰ ਕਿਹਾ ਜਾਏ ਵੀ ਹੜਤਾਲ ਨਾ ਕਰੋ, ਕੋਈ ਗੱਲ ਨਹੀਂ, ਆਪਾਂ ਬੈਠ ਕੇ ਸੋਲਵ ਕਰਦੇ ਹਾਂ?
ਇਹ ਵੀ ਤੁਸੀਂ ਦੱਸ ਰਹੇ ਹੈਗੇ, ਪੀਐਮਓ ਸਾਹਿਬ ਮੈਨੂੰ ਜਿਵੇਂ ਹੁਣੇ ਮਿਲ ਕੇ ਗਏ, ਉਹਨਾਂ ਨੇ ਨਹੀਂ ਇਹ ਚੀਜ਼ ਹਜੇ ਦੱਸੀ ਕਿ ਡਾਕਟਰ ਹੜਤਾਲ 'ਤੇ ਚਲੇ ਗਏ ਆ ਜਾਂ ਤੁਹਾਨੂੰ ਖਬਰ ਤੁਸੀਂ ਆਪਣੀ ਕਨਫਰਮ ਕਰੋ।
ਅਸੀਂ ਕਵਰ ਕਰਕੇ ਆਏ ਹਾਂ।
ਹਾਂ, ਨਹੀਂ, ਡਾਕਟਰ ਸਾਹਿਬ ਨੇ ਮੇਰੇ ਕੋਲ ਹੁਣੇ ਪੀਐਮਓ ਸਾਹਿਬ ਹੋ ਕੇ ਗਏ ਆ ਤੇ ਉਹਨਾਂ ਨੇ ਐਸੀ ਕੋਈ ਖਬਰ ਨਹੀਂ ਦੱਸੀ ਕਿ ਡਾਕਟਰ ਸਾਹਿਬ ਹਜੇ ਹੜਤਾਲ 'ਤੇ ਹੈਗੇ ਆ।
ਇੱਕ ਬੜੀ ਗੱਲ ਇਹ ਆਈ ਹੈ ਸਾਹਮਣੇ ਵੀ BBMB ਵਰਗਾ ਐਡਾ ਵੱਡਾ ਹਸਪਤਾਲ ਔਰ ਐਡਾ ਵੱਡਾ ਸਿਸਟਮ ਹੈ, ਉਹਦੇ ਵਿੱਚ ਜਿਹੜੇ ਕੈਮਰੇ ਤਾਂ ਲੱਗੇ ਆ ਪਰ ਉਹ ਚੱਲਦੇ ਨਹੀਂ। ਇਹਦੇ ਨਾਲ ਤੁਸੀਂ ਕੀ ਸਮਝਦੇ ਹੋ ਵੀ ਮੁਲਾਜ਼ਮਾਂ ਦੀ ਜਿਹੜੀ ਸੁਰੱਖਿਆ ਹੈ ਉਹ ਕਿੰਨੀ ਕੁ ਬਿਹਤਰ ਹੈ?
ਜਦ ਕਿ ਲੇਟੈਸਟ ਮਾਮਲਾ ਹੁਣੇ ਤੁਹਾਨੂੰ ਪਤਾ ਹੀ ਹੈ ਕੋਲਕਾਤਾ 'ਚ ਹੋਇਆ ਜਿਹੜਾ।
ਜਿਹੜੇ ਕੈਮਰੇ ਜਿਹੜੇ ਹੈਗੇ ਆ, ਕੁਛ ਕੈਮਰੇ ਇਹਨਾਂ 'ਚੋਂ ਚੱਲਦੇ ਵੀ ਹੈਗੇ, ਜਿਹੜੇ ਖਰਾਬ ਆ ਉਹਦੇ ਲਈ ਅਸੀਂ ਆਲਰੇਡੀ ਜਿਹੜਾ ਟੇਕ ਅਪ ਕੀਤਾ ਹੋਇਆ। ਇਸੇ ਤਰ੍ਹਾਂ ਦੇ ਸਾਡਾ ਬਾਕੀ ਵੀ ਜਿਹੜੇ ਇਲਾਕੇ ਦੇ ਵਿੱਚ ਸੀਗੇ, ਜਿਵੇਂ ਸਕੂਲ ਦੇ ਵਿੱਚ ਆ ਜਾਂ ਹੋਰ ਭਾਖੜੇ ਦੇ ਵੀ ਹੈਗੇ, ਅਸੀਂ ਉਹ ਕੈਮਰੇ ਉਹ ਚਾਲੂ ਕਰ ਲਏ ਹੈਗੇ ਆ, ਫੇਸਡ ਮੈਨਰ 'ਚ ਅਸੀਂ ਚਲਾ ਰਹੇ ਹੈਗੇ।
ਮਾਨਯੋਗ ਸੁਪਰੀਮ ਕੋਰਟ ਦੇ ਗਾਈਡਲਾਈਨਸ ਹੈ ਕਿ ਹਸਪੀਟਲਾਂ ਦੇ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਯਕੀਨੀ ਬਣਾਇਆ ਜਾਵੇ। ਕੀ ਸੁਰੱਖਿਆ ਜੀ ਹਸਪੀਟਲ 'ਚ, ਉਹ ਵੀ ਦੱਸ ਦਿਓ।
ਉਹਦੇ ਵਾਸਤੇ ਸਾਡਾ ਜਿਹੜਾ ਪੀਐਸਓ ਸਟਾਫ ਉਹ ਵੀ ਡਿਪਿਊਟ ਰਹਿੰਦਾ ਸੀਗਾ ਪਹਿਲਾਂ, ਨਾਈਟ ਡਿਊਟੀ 'ਤੇ ਤਾਂ ਹਮੇਸ਼ਾ ਹੁੰਦੇ ਸੀਗੇ, ਲੇਕਿਨ ਹੁਣ ਅਸੀਂ ਜਿਹੜੇ ਹੈਗੇ ਆ ਡੇ ਟਾਈਮ 'ਤੇ ਵੀ ਜਿਹੜੇ ਆ ਪੀਐਸਓ ਸਾਡੇ ਮੁਲਾਜ਼ਮ ਜਿਹੜੇ ਆ ਸੁਰੱਖਿਆ ਵਾਸਤੇ ਉੱਥੇ ਡਿਊਟੀ ਤੇ ਰਹਿੰਦੇ।
ਇਹ ਪਤਾ ਲੱਗਿਆ ਵੀ ਜਿਨ੍ਹਾਂ ਨੇ ਹਮਲਾ ਕੀਤਾ ਉਹ ਵੀ BBMB ਦੇ ਮੁਲਾਜ਼ਮ ਹੈ ਔਰ ਉੱਥੇ ਦਾ ਹੀ ਸਟਾਫ ਹੈ।
ਦੇਖੋ, ਇਹਦੇ 'ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੇਰੇ ਕੋਲ ਹਜੇ ਰਿਟਨ ਕੋਈ ਪੀਐਮਓ ਸਾਹਿਬ ਵੱਲੋਂ ਰਿਪੋਰਟ ਨਹੀਂ ਆਈ। ਉਹ ਆਉਣ 'ਤੇ ਮੈਂ ਪੂਰਾ ਫਿਰ ਉਸ ਤੋਂ ਬਾਅਦ ਹੀ ਦੱਸ ਸਕਦਾ ਹੈਗਾ।
ਜਿਹੜੇ ਡਾਕਟਰ ਸੰਦੀਪ ਹੈਗੇ, ਉਹਨਾਂ ਦੀ ਕੋਈ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਨਾਲ ਕੁੱਟਮਾਰ ਹੋਈ ਜਾਂ ਧੱਕਾ ਮੁੱਕੀ ਹੋਈ ਹੈ। ਸਰ, ਕੀ ਪੁਲਿਸ ਕਾਰਵਾਈ ਕਰ ਰਹੀ ਹੈ ਜਾਂ ਮਾਮਲਾ ਕਿੱਥੇ ਤੱਕ ਪਹੁੰਚਿਆ, ਦੋ ਜਾਣਕਾਰੀ।
ਇਹ ਸਰ ਸਾਡੇ ਧਿਆਨ 'ਚ ਹੁਣੇ ਆਇਆ, ਆਪਾਂ ਵਿਜ਼ਿਟ ਵੀ ਕਰ ਲਿਆ ਹਸਪੀਟਲ BBMB। Doctor Sandeep Singh ਨੇ, ਸਰਜਨ ਨੇ, ਤੇ ਉਹ ਇੱਥੇ ਲੱਗੇ ਹੋਏ ਨੇ ਤੇ ਉਹਨਾਂ ਦੇ ਕੋਈ ਬਿੱਲ ਵਗੈਰਾ ਨਿਕਲਣੇ ਸੀ, ਡਾਕ ਕੱਢਣੀ ਸੀ ਉਹਨਾਂ ਨੇ, ਜਿਵੇਂ ਡੇਲੀ ਕੱਢਦੇ, ਕੋਈ EMPLOYEES ਦੇ ਬਿੱਲ ਸੀ। ਤੇ ਉਹ ਅੱਜ ਬਿਜੀ ਹੋਣ ਦਾ ਕਰਕੇ ਕਹਿੰਦੇ ਵੀ ਮੈਂ ਓਟੀ 'ਚ ਬਿਜੀ ਸੀ, ਆਪਰੇਸ਼ਨ ਪੇਸ਼ੈਂਟ ਦੇਖ ਰਿਹਾ ਸੀਗਾ, ਤੇ ਕੋਈ ਬੰਦੇ ਵਿਨੋਦ ਭੱਟੀ ਨੇ ਤੇ ਰਾਜਾ, ਇਹ ਕੋਈ ਹੈਗੇ EMPLOYEES association, ਉਹਨਾਂ ਦੇ ਕੋਈ ਅਹੁਦੇਦਾਰ ਨੇ। ਉਹਨਾਂ ਨੇ ਕਹਿੰਦੇ ਵੀ ਇਹਨਾਂ ਨਾਲ ਕੋਈ ਮਤਭੇਦ, ਮਿਸਅੰਡਰਸਟੈਂਡਿੰਗ 'ਚ ਵੀ ਕੰਮ ਹੋਇਆ ਨਹੀਂ ਹੋਇਆ, ਮਤਲਬ ਇਹਨਾਂ ਦੇ ਪਹਿਲੋਂ ਮੰਦਾ ਬੋਲਿਆ ਇਹਨਾਂ ਨੂੰ, ਫਿਰ ਉਹ ਇਹਨਾਂ ਦੇ ਕਹਿਣ ਅਨੁਸਾਰ ਵੀ ਇਹਨਾਂ ਨਾਲ ਹੱਥੋਂ ਪਾਈ ਕੀਤੀ ਹੈ। ਰਿਟਨ ਕੰਪਲੇਂਟ ਸਾਡੇ ਕੋਲ ਆ ਗਈ ਹੈ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ, ਜੋ ਵੀ ਰੈਲੇਵੈਂਟ ਧਾਰਾ ਬਣਦੀਆਂ ਨੇ, FIR ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਤੇ ਸਰ, ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਕਰ ਰਹੇ ਆ?
ਇਹੀ ਇੱਕ ਤੇ ਭੱਟੀ ਨੇ, ਵਿਨੋਦ ਭੱਟੀ ਤੇ ਰਾਜਾ ਬਾਈ ਨੇਮ ਨੇ, ਤੇ ਬਾਕੀ ਕੋਈ ਅਣਪਛਾਤੇ ਸੀਗੇ, ਉਹ ਆਪਾਂ ਤਫਤੀਸ਼ ਕਲੀਅਰ ਕਰ ਲਾਂਗੇ।
ਤੇ ਸਰ, ਕਿਹੜੀ ਧਾਰਾ ਲੱਗਦੀ ਹੈ ਇੱਥੇ?
ਮਾਰਕੁੱਟ ਦਾ ਜੋ ਵੀ ਢੁਕਵਾਂ ਬਣਦਾ, ਉਹ ਸਾਰਾ ਆਪਾਂ ਵੇਖ ਲਾਂਗੇ, ਜੋ ਵੀ ਮਾਰਕੁੱਟ ਦੀਆਂ ਧਾਰਾਵਾਂ ਬਣਦੀਆਂ ਨੇ।
ਇੱਕ ਔਨ ਡਿਊਟੀ ਡਾਕਟਰ ਤੇ ਇਸ ਤਰ੍ਹਾਂ ਅਟੈਕ ਕੀਤਾ ਗਿਆ ਜੀ, ਕੋਈ ਸੰਗੀਨ ਮਾਮਲਾ ਬਣਦਾ ਹੈ?
ਉਹਦਾ ਆਪਾਂ ਥੋੜਾ ਜਿਹਾ ਵੇਖ ਰਹੇ ਹਾਂ ਜੀ ਆਪਾਂ, ਬਿਲਕੁਲ ਬਣਦਾ ਜੋ ਵੀ ਬਣਦਾ ਉਹ ਉਸ ਹਿਸਾਬ ਨਾਲ ਉਹਦੇ ਤੇ ਦੋਸ਼ੀ ਵੱਧ ਜਿਹੜੇ ਆ ਵਧਾਏ ਵੀ ਜਾਣਗੇ, ਧਾਰਾਵਾਂ ਜੋ ਅੱਗੇ ਬਣਨਗੀਆਂ ਵਧਾਈਆਂ ਘਟਾਈਆਂ ਵੀ ਜਾਣਗੀਆਂ। ਆਪਾਂ ਚੈੱਕ ਕਰ ਲਾਂਗੇ ਵੀ ਕੋਈ ਦੂਸਰਾ ਬੰਦਾ ਡਿਊਟੀ ਤੇ ਹੈ ਜਾਂ ਨਹੀਂ ਹੈ, ਜੇ ਔਨ ਡਿਊਟੀ ਨੇ ਉਵੇਂ ਦੀ ਐਕਸ਼ਨ ਕੀਤਾ ਜਾਵੇ।
ਇੱਕ ਸਰ, ਮਾਨਯੋਗ ਅਦਾਲਤ ਦੇ ਆਦੇਸ਼ ਵੀ ਨੇ ਸੁਪਰੀਮ ਕੋਰਟ ਦੇ ਕਿ ਜਿਹੜੇ ਹਸਪੀਟਲ ਹੈ ਉੱਥੇ ਸੇਫਟੀ ਤੇ ਸੁਰੱਖਿਆ ਦੇ ਮੱਦੇਨਜ਼ਰ ਜ਼ਰੂਰ ਹੋਣਾ ਚਾਹੀਦਾ ਹੈ ਜੀ। ਨਾ ਉੱਥੇ ਕੈਮਰੇ ਨੇ, ਨਾ ਉੱਥੇ ਕੋਈ ਸਿਕਿਉਰਿਟੀ ਨੇ, ਤੇ ਇਸ ਤਰ੍ਹਾਂ ਦਾ ਇਨਸੀਡੈਂਟ ਹੋ ਗਿਆ ਜੀ, ਇਹਦੇ ਲਈ ਵੀ ਕੋਈ ਸਟ੍ਰਿਕਟ ਐਕਸ਼ਨ ਪੁਲਿਸ ਵੱਲੋਂ ਲਿਆ ਜਾਏਗਾ?
ਇਹਦੇ ਲਈ ਸਰ ਇਹ ਆ ਵੀ ਸਾਡੀ ਜਿਹੜੀ ਡਿਊਟੀ ਆ, ਆਪਾਂ ਪੁਲਿਸ 24 ਘੰਟੇ ਮੁਸਤੈਦੀ ਨਾਲ PCR ਉੱਥੇ ਲਗਾਈ ਹੋਈ ਆ, ਬਟ ਇਹ ਕੋਈ ਬਾਹਰੋਂ ਆ ਕੇ ਕੋਈ ਜਾਂ ਪੇਸ਼ੈਂਟ ਵੱਲੋਂ ਕੋਈ ਘਟਨਾ ਕੀਤੀ ਜਾਣੀ ਨਹੀਂ ਪਾਈ ਗਈ। ਕੈਮਰਿਆਂ ਬਾਰੇ ਆਪਾਂ ਚੈੱਕ ਕਰ ਲੈਂਦੇ ਹਾਂ, ਅੱਗੇ ਵੀ ਆਪਾਂ ਰਿਟਨ 'ਚ ਭੇਜਿਆ ਹੋਇਆ, ਦੁਬਾਰਾ ਭਿਜਵਾ ਲੈਂਦੇ ਹਾਂ ਵੀ ਕਿਹੜੇ ਅਦਾਰੇ ਨੇ ਲਾਉਣੇ ਆ ਕੈਮਰੇ। ਪੁਲਿਸ ਉੱਥੇ ਗਸ਼ਤ ਕਰਦੀ ਆ। ਹਾਂ, ਇਹਨਾਂ ਦੇ EMPLOYEES ਨੇ, ਆਪਣੇ EMPLOYEES ਨੇ ਜਿਹਦੇ ਕੋਈ ਬਿੱਲ ਸੀਗੇ, ਇਸ ਕਰਕੇ ਇਹ ਚੀਜ਼ ਹੋਣੀ ਪਾਈ ਗਈ ਆ, ਕੋਈ ਬਾਹਰੋਂ ਨਹੀਂ ਹੋਇਆ। ਬਾਕੀ ਤਫਤੀਸ਼ ਆਪਾਂ ਚੈੱਕ ਕਰ।